Kullu Himachal Pradesh की ये तस्वीरें, बादल फटने से यहाँ पर बाढ़ आई और काफी तबाही वहां पर देखने को मिली।
केरल के वायनाड में मेप्पाडी के पास मंगलवार को भूस्खलन के कारण कई लोग मारे गए हैं। N D R F, Kannur defence security corps और एयरफोर्स के हेलीकॉप्टर बचाव कार्य में जुटे हैं, लेकिन बारिश की वजह से बचाव कार्य में मुश्किलें आ रही हैं।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
हिमाचल के कुल्लू में एक जगह है तोश, वहां बादल फटने से हड़कंप मच गया।
ਦੋਸਤੋ, ਅੱਜ ਕੱਲ੍ਹ ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਜੇਠ ਹਾੜ ਦੀਆਂ ਧਰਤੀ ਦੀਆਂ ਹਿੱਕਾਂ ਸਾੜਨ ਦੀਆਂ ਧੁੱਪਾਂ ਤੋਂ ਬਾਅਦ ਰਿਮਝਿਮ ਵਰਖਾ, ਧਰਤੀ ਦੀ ਹਿੱਕ ਠਾਰਨ ਦਾ ਮਹੀਨਾ ਸਾਵਣ, ਸਾਉਣ ਦਾ ਮਹੀਨਾ। ਪਰ ਪੰਜਾਬ ਵਿੱਚ ਬਹੁਤੇ ਹਿੱਸੇ ਵਿੱਚ ਨਾ ਮਾਤਰ ਹੀ ਬਾਰਿਸ਼ ਹੋਈ ਹੈ। ਝੋਨੇ ਦੀ ਫਸਲ ਟਿਊਬਵੈੱਲਾਂ ਦੇ ਪਾਣੀ ਅਤੇ ਇੰਜਣਾਂ ਦਾ ਡੀਜ਼ਲ ਫੂਕ ਕੇ ਪਾਲੀ ਜਾ ਰਹੀ ਹੈ। ਪਰ ਦੂਜੇ ਪਾਸੇ Himachal Pradesh, ਉੱਥੇ ਭਾਰੀ ਵਰਖਾ, ਬੱਦਲ ਫਟਣ ਕਰਕੇ ਤਬਾਹੀ, ਭਾਰਤ ਦੇ ਕਈ ਰਾਜਾਂ ਵਿੱਚ ਹੜ੍ਹ ਵਰਗੇ ਹਾਲਾਤ, ਕਿਧਰੇ ਮੀਂਹ ਨੂੰ ਤਰਸਦੇ ਲੋਕੀ ਅਤੇ ਕਿਧਰੇ ਮੀਂਹ ਕਰਕੇ, ਵੱਧ ਮੀਂਹ ਕਰਕੇ ਆਫਤਾਂ ਮੁਸੀਬਤਾਂ ਝੱਲਦੇ ਲੋਕ। ਇਸ ਦਾ ਕਾਰਨ ਕੀ ਕੁਦਰਤ ਹੈ ਜਾਂ ਮਨੁੱਖੀ ਵਤੀਰਾ ਕੁਦਰਤ ਦੇ ਪ੍ਰਤੀ? ਅੱਜ ਇਸ ਬਾਰੇ ਹੀ ਜਾਣਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਤੇ ਜਿਹੜੇ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਭਈਏ ਆ ਕੇ ਇੱਥੇ ਰਾਜ ਕਰਦੇ ਨੇ, ਵੜਨ ਨਹੀਂ ਦੇਣਾ।
ਦੋਸਤੋ, ਪੰਜਾਬ ਵਿੱਚ ਅੱਧਾ ਸਾਵਣ ਤਕਰੀਬਨ ਲੰਘਣ ਦੇ ਕਰੀਬ ਹੈ, ਪਰ ਵਰਖਾ ਨਾ ਮਾਤਰ ਹੀ ਹੋਈ ਹੈ। ਖੇਤਾਂ ਵਿੱਚ ਖੜ੍ਹੀ ਹੋਈ ਝੋਨੇ ਦੀ ਫਸਲ ਨੂੰ ਜ਼ਮੀਨੀ ਪਾਣੀ ਕੱਢ ਕੇ ਟਿਊਬਵੈੱਲਾਂ ਅਤੇ ਇੰਜਣਾਂ ਰਾਹੀਂ ਹੁਣ ਪਾਲਿਆ ਜਾ ਰਿਹਾ ਹੈ। ਲੋਕ ਲੋਕ ਵੀ ਗਰਮੀ ਹੁਮਸ ਦੇ ਮਾਰੇ ਕੂਲਰਾਂ, ਏਸੀ ਦਾ ਸਹਾਰਾ ਲੈ ਰਹੇ ਹਨ। ਸਭ ਦਾ ਬੁਰਾ ਹਾਲ ਹੈ। ਜਦੋਂ ਕਿ ਸਾਵਣ ਦਾ ਮਹੀਨਾ ਇਹਦਾ ਖੁਸ਼ੀਆਂ ਖੇੜਿਆਂ ਦਾ, ਪੀਂਘਾਂ ਝੂਟਣ ਦਾ, ਤੀਆਂ ਦਾ ਤਿਉਹਾਰ ਮਨਾਉਣ ਦਾ, ਘਰਾਂ ਵਿੱਚ ਖੀਰ ਪੂੜੇ ਆਦਿ ਬਣਾਉਣ ਅਤੇ ਖਾਣ ਦਾ ਮਹੀਨਾ ਹੁੰਦਾ ਸੀ। ਪਰ ਦੋਸਤੋ, ਹੁਣ ਸਾਵਣ ਦਾ ਮਹੀਨਾ ਲਗਭਗ ਸੁੱਕਾ ਹੀ ਨਿਕਲਣ ਲੱਗ ਪਿਆ ਹੈ। ਸਾਇੰਟਿਸਟ ਇਸ ਨੂੰ ਗਲੋਬਲ ਵਾਰਮਿੰਗ ਕਰਕੇ ਮੌਸਮ ਵਿੱਚ ਆਈ ਹੋਈ ਤਬਦੀਲੀ ਦੱਸ ਰਹੇ ਹਨ। ਦੋਸਤੋ, ਇਸ ਨਾਲ ਫਸਲੀ ਚੱਕਰ ਵੀ ਪ੍ਰਭਾਵਿਤ ਹੁੰਦਾ ਹੀ ਹੈ।
ਹੁਣ ਮੀਂਹ ਅਗਸਤ ਦੇ ਮੁਕਾਬਲੇ ਘੱਟ ਪੈਣੇ ਸ਼ੁਰੂ ਹੋ ਗਏ ਹਨ, ਖਾਸ ਕਰਕੇ ਸਾਵਣ ਦੇ ਮਹੀਨੇ। ਕਾਰਨ ਗਲੋਬਲ ਵਾਰਮਿੰਗ ਦੇ ਵੱਖ-ਵੱਖ ਕਾਰਨ ਦੱਸੇ ਜਾ ਰਹੇ ਹਨ। ਦੋਸਤੋ ਦੋਸਤੋ ਜੇ ਇੰਝ ਹੀ ਹਾਲਾਤ ਰਹੇ ਤਾਂ ਜ਼ਮੀਨੀ ਪਾਣੀ ਵਰਤ ਵਰਤ ਕੇ ਪੰਜਾਬ ਦੀ ਜ਼ਮੀਨ ਬੰਜਰ ਹੋਣ ਕੰਢੇ ਪੁੱਜ ਜਾਵੇਗੀ, ਹਰਿਆਵਲ ਹੌਲੀ ਹੌਲੀ ਘੱਟ ਹੁੰਦੀ ਜਾਵੇਗੀ। ਦੋਸਤੋ, ਇਸ ਦੇ ਮੁਕਾਬਲੇ Himachal Pradesh, ਉੱਥੇ ਇਸ ਵਾਰ ਵਾਹਵਾ ਮੀਂਹ ਪੈ ਰਹੇ ਹਨ। ਦੋਸਤੋ, ਦੋ ਤਿੰਨ ਦਿਨ ਪਹਿਲਾਂ ਕੁੱਲੂ ਵਿੱਚ ਬੱਦਲ ਫਟਣ ਦੀ ਘਟਨਾ ਹੋਈ, ਪੁਲ ਸੜਕਾਂ ਤਬਾਹ। ਪਹਿਲਾਂ ਵੀ Himachal Pradesh ਵਿੱਚ ਦੋਸਤੋ ਪਿਛਲੇ ਸਾਲ ਬਹੁਤ ਵੱਡਾ ਇਲਾਕਾ ਸੜਕਾਂ ਦੇ ਟੁੱਟਣ ਕਰਕੇ, ਭਾਰੀ ਮੀਂਹ ਕਰਕੇ ਸੰਪਰਕ ਵਜੋਂ ਇੱਕ ਦੂਜੇ ਖੇਤਰ ਤੋਂ ਟੁੱਟਿਆ ਰਿਹਾ ਬਹੁਤ ਦੇਰ ਤੱਕ। ਜ਼ਮੀਨਾਂ ਵੀ ਦਰਕੀਆਂ, ਘਰਾਂ ਦਾ ਵੀ ਨੁਕਸਾਨ ਹੋਇਆ, ਲੋਕ ਸਹਿਮੇ ਵੀ। ਜਰਾ ਸੋਚੋ ਦੋਸਤੋ, ਕੀ ਇਹ ਕੁਦਰਤ ਦੀ ਕਰੋਪੀ ਹੁੰਦੀ ਹੈ? ਕੁਝ ਹੱਦ ਤੱਕ ਤਾਂ ਕਿਹਾ ਜਾ ਸਕਦਾ ਹੈ। ਜਦੋਂ ਮਨੁੱਖ ਹੱਦੋਂ ਵੱਧ ਕੁਦਰਤੀ ਵਸੀਲਿਆਂ ਦਾ ਸ਼ੋਸ਼ਣ ਕਰਨ ਲੱਗ ਪੈਂਦਾ ਹੈ ਤਾਂ ਦੋਸਤੋ ਇਹੋ ਜਿਹੇ ਨਤੀਜੇ, ਇਹੋ ਜਿਹੇ ਹਾਲਾਤ ਪੈਦਾ ਹੁੰਦੇ ਹੀ ਹਨ। ਹਾਂ, ਇਹ ਇੱਕ ਕਰੋਪੀ ਵਾਂਗ ਹੀ ਹੁੰਦੇ ਹਨ। ਮਨੁੱਖ ਨੇ ਖਾਸ ਕਰ ਪਹਾੜੀ ਖੇਤਰਾਂ ਵਿੱਚ ਪਾਣੀ ਦੇ ਕੁਦਰਤੀ ਵਹਾਅ ਦੇ ਕਿਨਾਰੇ ਉਹ ਕਬਜ਼ਾ ਲਏ ਹਨ। ਕਈ ਥਾਈਂ ਤਾਂ ਦੋਸਤੋ ਰਾਹ ਹੀ ਡੱਕ ਕੇ ਮਕਾਨਾਂ, ਦੁਕਾਨ, ਬਾਜ਼ਾਰ ਆਦਿ ਵਿਕਸਿਤ ਕਰ ਲਿਆ ਗਿਆ ਹੈ। ਜਦੋਂ ਕੁਝ ਸਾਲਾਂ ਬਾਅਦ ਜਾਂ ਕੁਝ ਦਸ਼ਕਾਂ ਬਾਅਦ ਥੋੜ੍ਹੀ ਬਹੁਤੀ ਵੱਧ ਬਾਰਿਸ਼ ਹੁੰਦੀ ਹੈ ਤਾਂ ਪਾਣੀ ਆਪਣਾ ਪੁਰਾਣਾ ਕੁਦਰਤੀ ਵਹਾਅ ਮੰਗਦਾ ਹੈ। ਫਿਰ ਪਾਣੀ ਜਿੱਧਰੋਂ ਲੰਘਦਾ ਹੈ ਤਾਂ ਬਸ ਹੜ੍ਹ ਹੜ੍ਹ ਕਰਕੇ ਬਰਬਾਦੀ ਹੁੰਦੀ ਹੈ। ਹੁੰਦੀ ਤਾਂ ਦੋਸਤੋ ਇਹ ਮਨੁੱਖੀ ਗਲਤੀ ਹੀ ਹੈ, ਪਰ ਮਨੁੱਖ ਆਪਣੀ ਗਲਤੀ ਕਿੱਥੇ ਮੰਨਦਾ ਹੈ? ਉਹ ਇਸ ਨੂੰ ਕੁਦਰਤੀ ਕਰੋਪੀ ਦੱਸਣ ਵਿੱਚ ਹੀ ਮਸ਼ਗੂਲ ਰਹਿੰਦਾ ਹੈ। ਪਹਾੜੀ ਟੂਰਿਸਟ ਸਥਾਨਾਂ ਉੱਤੇ, ਧਾਰਮਿਕ ਸਥਾਨਾਂ ਉੱਤੇ, ਕਸਬਿਆਂ ਵਿੱਚ, ਨਦੀਆਂ ਕਿਨਾਰੇ ਬਣੇ ਸੈਂਕੜੇ ਹੋਟਲ, ਦੁਕਾਨਾਂ ਅੱਜ ਵੀ ਇਸ ਦੀ ਗਵਾਹੀ ਭਰਦੇ ਹਨ। ਅੱਜ ਵੀ ਵੇਖੇ ਜਾ ਸਕਦੇ ਹਨ ਕਿ ਕਿਵੇਂ ਨਦੀਆਂ ਦੇ ਕਿਨਾਰੇ ਕਬਜ਼ਾਏ ਗਏ ਹਨ ਮਨੁੱਖ ਵੱਲੋਂ ਪਾਣੀ ਦਾ ਕੁਦਰਤੀ ਰਾਹ ਡੱਕਣ ਲਈ। ਉੱਤਰਾਖੰਡ ਵਿੱਚ ਦੋਸਤੋ ਜੋਸ਼ੀ ਮੱਠ ਅਤੇ ਕੇਦਾਰਨਾਥ ਦੀ ਤਬਾਹੀ ਉਹ ਤੁਹਾਨੂੰ ਯਾਦ ਹੀ ਹੋਵੇਗੀ। ਉਸ ਤਬਾਹੀ ਨੂੰ ਕੌਣ ਭੁੱਲਿਆ ਹੋਵੇਗਾ, ਖਾਸ ਕਰ ਜੋ ਸੰਗਤ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੀ ਹੈ। ਬਹੁਤੀ ਪੁਰਾਣੀ ਗੱਲ ਕੀ ਕਰੀਏ ਦੋਸਤੋ, ਅੱਜ ਕੱਲ੍ਹ ਕੇਰਲਾ ਦੇ ਵਾਇਨਾਡ, ਜਿੱਥੋਂ ਕਾਂਗਰਸ ਪਾਰਟੀ ਦੇ ਯੁਵਰਾਜ ਸ਼੍ਰੀਮਾਨ ਰਾਹੁਲ ਗਾਂਧੀ ਜੀ ਐਮ ਪੀ ਚੁਣੇ ਗਏ ਸਨ, ਉੱਥੇ ਮੰਗਲਵਾਰ ਨੂੰ ਭਾਰੀ ਮੀਂਹ ਪੈਣ ਅਤੇ ਪਹਾੜਾਂ ਦੇ ਦਰਕਣ ਕਰਕੇ ਵਾਹਵਾ ਤਬਾਹੀ ਹੋਈ ਹੈ। ਕਰੀਬ ਪੌਣੇ ਦੋ ਸੌ ਦੇ ਕਰੀਬ ਦੱਸਦੇ ਹਨ ਕਿ ਲੋਕ ਮਾਰੇ ਗਏ ਹਨ। ਇਸ ਭੂਸਖਲਨ, ਜਿਸ ਨੂੰ ਪਹਾੜ ਦਾ ਮਿੱਟੀ ਦਾ ਦਰਕਣਾ ਕਿਹਾ ਜਾ ਸਕਦਾ ਹੈ, ਇਸ ਕਰਕੇ ਵਾਇਨਾਡ ਦੇ ਤਕਰੀਬਨ ਚਾਰ ਪਿੰਡ ਦੱਸਦੇ ਹਨ ਕਿ ਬਹੁਤ ਹੱਦ ਤੱਕ ਤਬਾਹ ਹੋ ਗਏ ਹਨ। ਮੁੰਡਕਈ, ਚੂਰਲਮਾਲਾ, ਅਟਮਾਲਾ ਅਤੇ ਯੂਲਪੁਜਾ ਨਾਂ ਦੇ ਪਿੰਡ ਇਹ ਪਹਾੜ ਦੇ ਦਰਕਣ ਕਰਕੇ ਤਕਰੀਬਨ ਤਬਾਹ ਹੀ ਹੋ ਗਏ ਹਨ। ਪਹਾੜ ਦਰਕਣ ਦੀ ਘਟਨਾ ਇਹਨਾਂ ਪਿੰਡਾਂ ਵਿੱਚ ਇੱਕ ਰਾਤ ਵਿੱਚ ਦੋ ਵਾਰੀ ਹੋਈ ਦੋਸਤੋ। ਪਹਿਲਾਂ ਰਾਤੀ ਦੱਸਦੇ ਹਨ ਕਿ ਦੋ ਵਜੇ ਅਤੇ ਫਿਰ ਉਸ ਤੋਂ ਬਾਅਦ ਦੋ ਢਾਈ ਘੰਟੇ ਬਾਅਦ ਸਵੇਰੇ ਸਾਢੇ ਚਾਰ ਵਜੇ।
ਪਾਣੀ ਅਤੇ ਮਿੱਟੀ ਦਾ ਮਲਬਾ ਦੋਸਤੋ ਪਿੰਡਾਂ ਵਿੱਚ ਵੜ ਗਿਆ। ਇਹਨਾਂ ਵਿੱਚ ਮਕਾਨਾਂ ਨੂੰ ਤਬਾਹ ਕਰਦਾ ਹੋਇਆ ਕਈ ਜ਼ਿੰਦਗੀਆਂ, ਤਕਰੀਬਨ ਪੌਣੇ ਦੋ ਸੌ ਦੇ ਕਰੀਬ ਜ਼ਿੰਦਗੀਆਂ ਲੀਲ ਗਿਆ। ਕੀ ਕੁਦਰਤ ਦਾ ਮਨੁੱਖ ਵੱਲੋਂ ਕੀਤਾ ਜਾ ਰਿਹਾ ਸ਼ੋਸ਼ਣ ਇੱਥੇ ਵੀ ਇਸ ਬਰਬਾਦੀ, ਇਸ ਤਰਾਸਦੀ ਦਾ ਕਾਰਨ ਨਹੀਂ ਹੈ ਦੋਸਤੋ? ਦੋਸਤੋ, ਪਹਾੜਾਂ ਵਿੱਚ ਪਹਿਲਾਂ ਛੋਟੇ ਛੋਟੇ ਪਹਾੜੀ ਪਿੰਡ ਹੁੰਦੇ ਸਨ, ਕੱਚੇ ਹਲਕੇ ਮਿੱਟੀ ਦੇ ਬਣੇ ਹੋਏ ਘਰ, ਪਰ ਹੁਣ ਸੀਮਿੰਟ, ਸਰੀਆ, ਬਹੁ ਮੰਜ਼ਿਲਾ ਮਕਾਨ, ਆਬਾਦੀ ਦੇ ਲਿਹਾਜ਼ ਨਾਲ ਵੀ ਸੰਖਿਆ ਬਹੁਤ ਹੱਦ ਤੱਕ ਵੱਧ ਹੀ ਗਈ ਹੈ। ਜਦੋਂ ਪਹਾੜ ਇੰਨਾ ਬੋਝ ਚੁੱਕ ਨਹੀਂ ਪਾਉਂਦੇ ਤਾਂ ਫਿਰ ਦਰਕ ਹੀ ਜਾਂਦੇ ਹਨ, ਫਿਰ ਇੰਜ ਹੀ ਤਬਾਹੀ ਆਉਂਦੀ ਹੈ ਦੋਸਤੋ। ਭਵਿੱਖ ਵਿੱਚ ਵੀ ਇਹੋ ਜਿਹੇ ਹਾਦਸੇ ਹੁੰਦੇ ਹੀ ਰਹਿਣਗੇ। ਮਨੁੱਖੀ ਆਬਾਦੀ ਦਾ ਦਬਾਅ ਇਹਨਾਂ ਸਥਾਨਾਂ, ਖਾਸ ਕਰਕੇ ਪਹਾੜੀ ਖੇਤਰਾਂ, ਪਹਾੜਾਂ ਉੱਪਰ ਹੁਣ ਘਟਣ ਵਾਲਾ ਨਹੀਂ ਹੈ, ਸਗੋਂ ਵੱਧਦਾ ਹੀ ਜਾਵੇਗਾ। ਨਦੀਆਂ ਨਹਿਰਾਂ ਦੇ, ਬਰਸਾਤੀ ਦਰਿਆਵਾਂ, ਨਾਲਿਆਂ, ਨਦੀਆਂ ਕੰਢਿਆਂ ਉੱਪਰ ਮਨੁੱਖੀ ਕਬਜ਼ੇ ਇਹ ਵੱਧ ਹੀ ਰਹੇ ਹਨ, ਇਹ ਘਟਣਗੇ ਨਹੀਂ। ਦੋਸਤੋ, ਬੰਗਲਾਦੇਸ਼ ਤੋਂ ਆਏ ਹੋਏ ਰੋਹਿੰਗੀਆ ਉਹ ਵਸਦੇ ਹੀ ਇਹੋ ਜਿਹੇ ਖੇਤਰਾਂ ਵਿੱਚ ਹਨ। ਮਨੁੱਖ ਲਈ ਤਰੱਕੀ ਤਾਂ ਦੋਸਤੋ ਠੀਕ ਹੈ, ਪਰ ਬਰਬਾਦੀ ਉਹ ਵੀ ਆਪਣੀਆਂ ਹੀ ਕਮ ਅਕਲੀਆਂ ਕਰਕੇ ਮਾੜੀ ਗੱਲ ਹੈ। ਕੁਦਰਤ ਨਾਲ ਤਾਲਮੇਲ ਬਣਾ ਕੇ ਹੀ ਚੱਲਣਾ ਪਵੇਗਾ, ਤਾਂ ਹੀ ਅੱਗੇ ਜ਼ਿੰਦਗੀ ਕਾਮਯਾਬ ਹੋਵੇਗੀ। ਪਾਣੀ ਦੇ ਕੁਦਰਤੀ ਵਹਾਅ, ਉਸ ਦਾ ਰਾਹ ਛੱਡਣਾ ਹੀ ਪਵੇਗਾ। ਰੁੱਖਾਂ ਦੀ ਅੰਨ੍ਹਾ ਧੁੰਦ ਕਟਾਈ, ਉਸ ਨੂੰ ਘਟਾ ਕੇ ਉਸ ਦੇ ਮੁਕਾਬਲੇ ਵਿੱਚ ਵੱਧ ਰੁੱਖ ਲਾਓ, ਇਸ ਨੀਤੀ ਉੱਪਰ ਚੱਲਣਾ ਪਵੇਗਾ। ਨਹੀਂ ਤਾਂ ਦੋਸਤੋ ਧਰਤੀ ਨੂੰ ਮਾਰੂਥਲ ਬਣਦੇ ਬਹੁਤਾ ਚਿਰ ਨਹੀਂ ਲੱਗਣਾ। ਵੈਸੇ ਵੀ ਆਪਾਂ ਪੰਜਾਬ ਦਾ ਪਾਣੀ ਬਹੁਤ ਹੱਦ ਤੱਕ ਜ਼ਹਿਰੀ ਕਰ ਹੀ ਲਿਆ ਹੈ। ਕੈਂਸਰ ਹੁਣ ਮਾਲਵੇ ਦੇ ਮਾਨਸਾ ਵਰਗੇ ਇਲਾਕਿਆਂ ਦੀ ਨਹੀਂ, ਸਗੋਂ ਹੁਣ ਪੂਰੇ ਪੰਜਾਬ ਦੀ, ਮਾਝੇ ਅਤੇ ਦੁਆਬੇ ਵਿੱਚ ਵੀ ਇਹ ਮੁਸੀਬਤ ਵੱਧਦੀ ਹੀ ਜਾ ਰਹੀ ਹੈ। ਅੰਤ ਵਿੱਚ ਦੋਸਤੋ ਸਾਨੂੰ ਗੁਰੂ ਨਾਨਕ ਦੇ ਫਲਸਫੇ ਉੱਪਰ ਚੱਲ ਕੇ ਕੁਦਰਤ ਨਾਲ ਸਾਂਝ ਪਾਉਣੀ ਹੀ ਪਵੇਗੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਸ ਫਿਲੋਸਫੀ ਉੱਪਰ ਚੱਲਣਾ ਹੀ ਪਵੇਗਾ। ਹਵਾਵਾਂ ਦੋਸਤੋ ਅਸੀਂ ਫਸਲਾਂ ਦੀਆਂ ਨਾੜ ਸਾੜ ਸਾੜ ਕੇ, ਫੈਕਟਰੀਆਂ ਅਤੇ ਹੋਰ ਪ੍ਰਦੂਸ਼ਣਾਂ ਕਰਕੇ ਜ਼ਹਿਰੀ ਕਰ ਹੀ ਦਿੱਤੀ ਹੈ। ਪਾਣੀ ਦੀ ਗੱਲ ਆਪਾਂ ਕਰ ਹੀ ਚੁੱਕੇ ਹਾਂ। ਧਰਤੀ ਕੀਟਨਾਸ਼ਕਾਂ ਦਾ ਹੱਦੋਂ ਵੱਧ ਪ੍ਰਯੋਗ ਅਤੇ ਜ਼ਹਿਰੀਲੀਆਂ ਫੈਕਟਰੀਆਂ ਦਾ ਪਾਣੀ, ਧਰਤੀ ਵਿੱਚੋਂ ਹੁਣ ਪੈਦਾ ਹੁੰਦੀ ਫਸਲ ਨੂੰ ਵੀ ਬਹੁਤ ਹੱਦ ਤੱਕ ਅਸੀਂ ਦੂਸ਼ਿਤ ਜ਼ਹਿਰੀ ਕਰ ਹੀ ਲਿਆ ਹੈ। ਕਾਰਨ ਕੀ ਹੈ, ਇਹ ਸਾਨੂੰ ਆਪ ਹੀ ਸੋਚਣਾ ਪਵੇਗਾ ਦੋਸਤੋ। ਸਾਡੇ ਲੀਡਰ, ਅਖੌਤੀ ਨੇਤਾ ਉਹ ਕੁਝ ਨਹੀਂ ਕਰਨਗੇ, ਬਸ ਲਾਰੇ ਅਤੇ ਹੰਕਾਰ ਭਰੇ ਭਾਸ਼ਣ। ਉਂਝ ਵੀ ਉਹਨਾਂ ਸਮਾਜ ਨੂੰ ਦਿੱਤਾ ਕੀ ਹੈ, ਨਫ਼ਰਤ, ਝੂਠ ਅਤੇ ਭ੍ਰਿਸ਼ਟਾਚਾਰ ਤੋਂ ਇਲਾਵਾ। ਦੋਸਤੋ, ਸਮਾਜ ਨੂੰ ਹੀ ਨਿੱਜੀ ਅਤੇ ਸਮੂਹਿਕ ਤੌਰ 'ਤੇ ਮੂਹਰੇ ਆਉਣਾ ਪਵੇਗਾ, ਖਾਸ ਕਰਕੇ ਧਾਰਮਿਕ ਸੰਸਥਾਵਾਂ ਨੂੰ, ਕੁਦਰਤ ਨਾਲ ਫੇਰ ਤੋਂ ਚੰਗੇ ਰਿਸ਼ਤੇ ਲਈ, ਕੁਦਰਤ ਨਾਲ ਸਾਂਝ ਲਈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ, ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।